ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਕਿਸਾਨ ਬੈਂਕ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਬੈਂਕ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਠੀਕ ਹੈ ਜੀ।
ਸਰ, ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡੇ ਬੜੇ ਸ਼ੁਕਰਗੁਜ਼ਾਰ ਹਾਂ ਜਿਹੜੇ ਤੁਸੀਂ ਸਾਡੇ ਵਿਊਜ਼ ਲੋਕਾਂ ਤੱਕ, ਸਾਡੇ ਤੱਕ ਪਹੁੰਚਾਉਂਦੇ ਹੋ ਹਮੇਸ਼ਾ, ਵੀ ਜੋ ਕੀ ਹੋ ਰਿਹਾ, ਕੀ ਪਾਰਟੀ ਕੀ ਕਰ ਰਹੀ ਆ, ਕਿਹਨਾਂ ਲਈ ਕੀ ਕਰ ਰਹੀ ਆ, ਉਹ ਸਾਰੇ ਤੁਸੀਂ ਪਹੁੰਚਾਉਂਦੇ ਹੋ। ਉਹਦੇ ਲਈ ਅਸੀਂ ਤੁਹਾਡਾ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਔਰ ਅੱਜ ਦੀ ਮੀਟਿੰਗ ਦਾ ਏਜੰਡਾ ਇਹ ਹੈ, ਅਸੀਂ ਨਵੇਂ ਨਿਯੁਕਤ ਕੀਤੇ ਸਾਰੇ ਜਿਹੜੇ ਸਾਡੇ ਪਹਿਲਾਂ ਅਸੀਂ ਹਲਕਾ ਪ੍ਰਧਾਨ ਲਾਏ ਸੀਗੇ ਅਤੇ ਫਿਰ ਉਸ ਤੋਂ ਬਾਅਦ ਅਸੀਂ ਬਲੋਕ ਲੈਵਲ 'ਤੇ ਲਾਏ ਅਤੇ ਹੁਣ ਪਿੰਡਾਂ ਦੇ ਵਿੱਚ ਅਸੀਂ 11-11 ਮੈਂਬਰੀ ਕਮੇਟੀਆਂ ਬਣਾਉਣੀਆਂ ਨੇ ਅਤੇ ਉਹ ਜਿਹੜੀਆਂ ਕਿ ਜੋ ਸਰਕਾਰ ਦੇ ਉੱਤੋਂ ਹੁਕਮ ਆਉਣਗੇ, ਉਹਦੇ ਅਨੁਸਾਰ ਅਸੀਂ ਕੰਮ ਕਰਾਂਗੇ ਅਤੇ ਔਰ ਕਿਸਾਨ ਪੱਖੀ ਕੰਮ ਹੋਰ ਵੀ ਜੋ ਹੋਣਗੇ, ਕਿਸਾਨਾਂ ਪੱਖੀ ਕੰਮ ਉਹ ਸਾਰੇ ਕੀਤੇ ਜਾਣਗੇ ਜੀ। ਜੋ ਕਿਸਾਨਾਂ ਦੀ ਜੋ ਮੁਸ਼ਕਲਾਂ ਆਉਂਦੀਆਂ, ਉਹਨਾਂ ਨੂੰ ਮੁੱਢਲੀਆਂ ਲੋੜਾਂ ਨੇ ਜੋ ਵੀ ਹੈ, ਚਾਹੇ ਖਾਦ, ਬੀਜ, ਪਾਣੀ, ਬਿਜਲੀ ਦੇ ਇਹੋ ਜਿਹੇ ਮੁੱਦੇ, ਉਹਨਾਂ ਲਈ ਇਸ ਪਹਿਲ ਦੇ ਆਧਾਰ ਦੇ ਉੱਤੇ ਅਸੀਂ ਪਿੰਡਾਂ ਦੇ ਵਿੱਚ, ਤਾਂ ਕਿ ਸਾਡਾ ਇੱਕ ਸਿਸਟਮ ਬਣ ਜਾਵੇ, ਜੇ ਕਿਤੇ ਇੱਕ ਤਾਂ ਪ੍ਰੋਬਲਮ ਆ ਉਹ WhatsApp group 'ਚ ਪਾਵੇ ਤਾਂ ਉੱਥੇ ਸਾਰਿਆਂ ਨੂੰ ਪਤਾ ਲੱਗ ਜਾਵੇ ਉੱਥੇ ਆਹ ਪ੍ਰੋਬਲਮ ਆ। ਇਸ ਲਈ ਅਸੀਂ ਇਹ ਸਾਰਾ ਸੰਗਠਨ ਅਸੀਂ ਦੁਬਾਰਾ ਇਹਨੂੰ ਰਿਵਾਈਵ ਕਰਕੇ ਦੁਬਾਰਾ ਸਾਰੇ ਕਰ ਰਹੇ ਹਾਂ।
ਜੀ, ਮੇਨ ਮੁਸ਼ਕਲਾਂ ਕੀ ਆ ਰਹੀਆਂ, ਪਤਾ ਲੱਗਿਆ ਤੁਹਾਡੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ?
ਸਰ, ਮੇਨ ਮੁਸ਼ਕਲਾਂ ਤਾਂ ਪਹਿਲਾਂ ਤਾਂ DAP ਦੀ ਆ ਰਹੀ ਸੀ ਮੇਨ ਜੀ, ਉਹ ਸਾਰੀ ਸੋਲਵ ਕੀਤੀ ਗਈ ਜੀ। ਹਾਂਜੀ, ਮੇਨ ਮੁਸ਼ਕਲ ਫਸਲ ਬੀਜਣ ਦੀ ਆ ਰਹੀ ਸੀ। ਬਾਕੀ ਜਿਹੜੇ ਹੜ੍ਹ ਪੀੜਤ ਇਲਾਕੇ ਆ, ਉੱਥੇ ਮਿੱਟੀ ਪੱਧਰ ਕਰਨ ਦੀ, ਉੱਥੇ ਦੇਖੋ ਤੁਸੀਂ ਕਿਵੇਂ ਲੋਕਾਂ ਨੇ, ਸਾਡੇ ਪੰਜਾਬ ਦੇ ਲੋਕਾਂ ਨੇ ਹੀ ਉੱਥੇ ਜਾ ਕੇ ਉਹਨਾਂ ਦੀ ਮਦਦ ਕੀਤੀ ਆ। ਉਹਨਾਂ ਦੇ ਤੇ ਸਾਡੀ ਸਰਕਾਰ ਨੇ ਉਹਨਾਂ ਦਾ ਇਹ ਸਾਥ ਦਿੱਤਾ ਵੀ ਜਿਸ ਤਰ੍ਹਾਂ ਖੇਤ ਉਸਦੀ ਰੇਤ, ਉਹਦੇ ਅਕੋਰਡਿੰਗ ਉਹ ਜ਼ਿਮੀਂਦਾਰ ਆਪਦੇ ਖੇਤ 'ਚੋਂ ਰੇਤ ਚੱਕਦਾ, ਉਹ ਵੇਚ ਦਿੰਦਾ ਅਤੇ ਜੋ ਉਹਨੂੰ ਉਹਦੀ ਆਮਦਨ ਆਉਂਦੀ ਆ, ਤਾਂ ਕਿ ਉਹਦਾ ਕੁਛ ਨਾ ਕੁਛ, ਉਹਦਾ ਸਾਰਾ ਨੁਕਸਾਨ ਨਹੀਂ ਪੂਰਾ ਕੀਤਾ ਜਾ ਸਕਦਾ, ਕੁਛ ਨਾ ਕੁਛ ਜੋ ਹੋਇਆ ਵੀ ਪੂਰਾ ਕੀਤਾ। ਸਰਕਾਰ ਨੇ 20,000 ਰੁਪਏ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਵੀ ਦਿੱਤਾ ਵਾ ਉਹਨਾਂ ਦਾ। ਔਰ ਉਹਨਾਂ ਦਾ ਜੋ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਉੱਥੇ ਆਉਣਗੀਆਂ, ਕਿਉਂਕਿ ਲੋਕਾਂ ਦੀਆਂ ਜ਼ਮੀਨਾਂ ਇੱਧਰ ਉੱਧਰ ਰਲ ਗਈਆਂ, ਉਹਦੇ ਸੰਬੰਧੀ ਜੋ ਵੀ ਉਹਨਾਂ ਦੀਆਂ ਹੋਣਗੀਆਂ ਮਿਣਤੀਆਂ ਗਿਣਤੀਆਂ, ਉਹ ਵੀ ਸਰਕਾਰ ਉਹਨਾਂ ਨੂੰ ਕਰਵਾ।
ਸਰ, ਜਿਵੇਂ ਕਿ ਤੁਸੀਂ ਕਹਿ ਰਹੇ ਰੇਤਾ ਵਗੈਰਾ ਮਿੱਟੀ ਜਿਹੜੀ ਆਉਂਦੀ ਉਹਦੇ ਨਾਲ ਕਈ ਜਗ੍ਹਾ ਫਸਲਾਂ ਹਜੇ ਪ੍ਰੋਪਰ ਚੱਲੀਆਂ ਨਹੀਂ ਹੈਗੀਆਂ, ਉਹਨਾਂ ਦਾ ਕਿਸ ਤਰ੍ਹਾਂ ਸੋਚ ਰਹੇ ਹੋ ਸਰ?
ਨਹੀਂ ਚੱਲਣਗੀਆਂ ਫਸਲਾਂ ਜੀ, ਉਹ ਚਲੋ ਪਹਿਲੀ ਵਾਰੀ ਹੁੰਦਾ, ਉੱਪਰ ਰੇਤਾ ਚੜ੍ਹਿਆ ਹੁੰਦਾ ਜੀ, ਹੁਣ ਰੇਤਾ ਜਾਂ ਤਾਂ ਕਰਾਹ ਨਾਲ ਪਾਸੇ ਲਾਇਆ ਜਾਊਗਾ ਜੀ, ਜਾਂ ਉਹਨੂੰ ਉੱਥੋਂ ਚੁਕਾ ਕੇ ਹੋਰ ਦੂਜੀ ਥਾਂ ਟਰਾਂਸਪੋਰਟ ਕਰਕੇ ਸਿੱਟਿਆ ਜਾਊਗਾ ਜੀ। ਉਹ ਜ਼ਮੀਨ ਤਾਂ ਥੱਲੇ ਉਪਜਾਊ ਨਿਕਲੀ ਆਉਣੀ ਆ ਫੇਰ ਵੀ। ਔਰ ਫਿਰ ਇੱਥੇ ਇੱਕ ਹੋਰ ਫਰਕ ਪੈਂਦਾ, ਜਦੋਂ ਹੜ੍ਹ ਦਾ ਪਾਣੀ ਆਉਂਦਾ ਨਾ, ਉਹ ਧਰਤੀ ਨੂੰ ਉਪਜਾਊ ਬਣਾ ਜਾਂਦਾ ਵਾ ਅਤੇ ਉੱਥੇ ਬਹੁਤ ਚਿਰ ਖਾਦ ਪਾਉਣ ਦੀ ਲੋੜ ਨਹੀਂ ਪੈਂਦੀ ਗੀ। ਇਸ ਲਈ ਉਹਦਾ ਕੋਈ ਨੁਕਸਾਨ ਉਹਦਾ ਯਾਨੀ ਬੇਸਿਕਲੀ ਫਸਲ ਦੇ ਉੱਤੇ ਕੋਈ ਨੁਕਸਾਨ ਨਹੀਂ, ਫਸਲਾਂ ਉਵੇਂ ਲਹਿਰਾਉਣਗੀਆਂ ਪੰਜਾਬ ਦੀਆਂ ਜਿਵੇਂ ਅੱਗੇ ਲਹਿਰਾਉਣ।
ਸਰ, ਕਿੰਨੇ ਪਿੰਡਾਂ 'ਚ ਕਵਰ ਕੀਤੇ ਗਏ ਜੀ ਇਹ 'ਚ? ਕਿੰਨੇ ਪਿੰਡਾਂ 'ਤੇ ਕਮੇਟੀਆਂ ਬਣਾਈਆਂ ਗਈਆਂ?
ਇਹ ਤਕਰੀਬਨ ਅਸੀਂ ਹਾਲੇ ਤਾਂ ਕਮੇਟੀਆਂ ਦੀ ਸ਼ੁਰੂਆਤ ਆ ਜੀ, ਅਤੇ ਕਮੇਟੀਆਂ ਦੀ ਸ਼ੁਰੂਆਤ ਆ, ਅੱਜ ਮੀਟਿੰਗ ਸੱਦੀ ਆ ਜੀ। ਹਾਲੇ ਅਸੀਂ ਪਿੰਡਾਂ 'ਚੋਂ ਪਹਿਲਾਂ ਹਰ ਇੱਕ ਪਿੰਡ ਵਿੱਚੋਂ ਇੱਕ ਇੱਕ ਬੰਦਾ ਲਿਆ ਸੀਗਾ, ਹੁਣ ਅਸੀਂ ਘੱਟੋ ਘੱਟ ਵੀ ਇੱਥੇ 11-11 ਮੈਂਬਰੀ ਕਮੇਟੀਆਂ ਬਣਾ ਕੇ ਜੋ ਵੀ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਸਾਨ ਬਣ ਕੇ ਖੜ੍ਹਾ ਹੈਂ।
ਕੰਮ ਕੀ ਹੋਊਗਾ ਸਰ ਕਮੇਟੀਆਂ ਦੇ? ਕਮੇਟੀ ਕੰਮ ਕੀ ਕਰੂਗੀ ਜੀ, ਕਿੱਦਾਂ
ਕੰਮ ਉੱਥੇ ਜ਼ਿਮੀਂਦਾਰਾਂ ਦੀਆਂ ਮੁਸ਼ਕਲਾਂ ਜੀ, ਜੋ ਵੀ ਮੁਸ਼ਕਲਾਂ ਜ਼ਿਮੀਂਦਾਰਾਂ ਨੂੰ ਆਉਣਗੀਆਂ ਉਹ ਸਾਰਾ ਕੰਮ ਕਰੂਗੀ। ਜੋ ਸਰਕਾਰ ਦੀਆਂ ਨੀਤੀਆਂ ਹੋਣਗੀਆਂ ਉਹ ਗਾਹਾਂ ਤੱਕ ਪਹੁੰਚਾਉਣ ਲਈ, ਲੋਕਾਂ ਤੱਕ ਪਹੁੰਚਾਉਣ ਲਈ ਉਹ ਸਾਰੇ ਕੰਮ ਕਰੂਗੀ। ਜੋ ਵੀ ਨਵੀਂ ਨੀਤੀ ਆਊਗੀ ਸਰਕਾਰ ਦੀ ਜਾਂ ਪੁਰਾਣੀਆਂ ਨੇ, ਕਈਆਂ ਨੂੰ ਬੈਨੀਫਿਟ ਨਹੀਂ ਮਿਲਦੇ ਜ਼ਿਮੀਂਦਾਰਾਂ ਦੇ, ਜੋ ਕੰਮ ਨੇ, ਚਾਹੇ ਉਹ ਤਹਿਸੀਲ ਲੈਵਲ ਤੱਕ ਕੰਮ ਆ, ਚਾਹੇ ਡਿਸਟ੍ਰਿਕਟ ਲੈਵਲ ਤੱਕ ਕੰਮ ਆ, ਕੋਈ ਵੀ ਕੰਮ ਆ, ਉਹ ਉਹਨਾਂ ਦਾ ਕਮੇਟੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਹੈਂ?
ਰਿਪੋਰਟ ਕਿਹਨੂੰ ਕਰੂਗੀ ਸਰ? ਰਿਪੋਰਟ ਕਿਹਨੂੰ ਕਰੂਗੀ ਕਮੇਟੀ?
ਕਮੇਟੀ ਰਿਪੋਰਟ ਸਾਨੂੰ ਕਰੂਗੀ, ਅਸੀਂ ਅੱਗੇ ਕਰਾਂਗੇ, ਅੱਗੇ ਸਾਡੀ ਸਰਕਾਰ ਤੱਕ ਜਾਊਗੀ ਜੀ ਇਹ ਜੋ ਵੀ ਹੋਊ।
ਕੁੱਲ ਮਿਲਾ ਕੇ ਲੋਕਾਂ ਨੂੰ ਰਾਹਤ ਮਿਲੇਗੀ ਕਿਸਾਨਾਂ ਨੂੰ।
ਬਿਲਕੁਲ ਲੋਕਾਂ ਨੂੰ ਰਾਹਤ ਮਿਲੂਗੀ ਜੀ, ਕਿ ਲੋਕਾਂ ਨੂੰ ਅੱਗੇ ਨਾਲੋਂ ਸੌਖਾ ਮਹਿਸੂਸ ਕਰਾਉਣਾ ਜੀ, ਤਾਂ ਕਿ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਦਿਹਾੜੀਆਂ ਭੰਨ ਕੇ ਸ਼ਹਿਰ ਦੇ ਵਿੱਚ ਜਾਂਦੇ ਆ ਜੀ, ਉਹਨਾਂ ਦੀ ਲੋਕਾਂ ਦੀ ਉਹ ਘੱਟੋ ਘੱਟ ਉਹ ਬਚਤ ਹੋ ਸਕੇ ਵੀ ਜਿਹੜੀ ਉਹ, ਤਾਂ ਕਿ ਜਿਹੜੀ ਕਮੇਟੀ ਆ ਲੈਵਲ 'ਤੇ ਉਹ ਸਾਡੇ ਅਫਸਰ ਸਾਹਿਬਾਨਾਂ ਨਾਲ ਉਹਨਾਂ ਦੀ ਮੀਟਿੰਗ ਕਰਾਈ ਜਾਊਗੀ, ਤਾਂ ਕਿ ਉੱਥੇ ਬੈਠੇ ਹੀ ਉਹਨਾਂ ਦਾ ਕੰਮ ਹੋ ਸਕੇ।
ਇਹ ਕਦ ਤੱਕ ਸਰ ਪੂਰਾ ਪ੍ਰੋਸੀਜਰ ਪੂਰਾ ਹੋ ਜਾਊਗਾ?
ਇਹ ਸੀ ਜੀ, ਦੇਖੋ ਟਾਰਗੇਟ ਤਾਂ ਸਾਡਾ ਤਾਂ 22 ਤੱਕ ਹੀ ਸੀਗਾ ਜੀ, ਪਰ ਅਸੀਂ ਹੁਣ ਥੋੜ੍ਹੇ ਜਿਹੇ ਇਹਨਾਂ ਤੋਂ ਐਕਸਟੈਂਸ਼ਨ ਲੈਂਦੇ ਹਾਂ ਸਿੱਧੂ ਸਾਹਿਬ ਤੋਂ। ਅਸੀਂ 2-4 ਦਿਨਾਂ ਦੇ ਵਿੱਚ ਹੋਰ ਸਾਰਾ ਕੰਪਲੀਟ ਕਰਕੇ ਇਹਨਾਂ ਦੇ ਸਪੁਰਦ ਕਰ ਦੇਣਾ ਜੀ, ਫਿਰ ਅਨਾਊਂਸਮੈਂਟ ਕਰਨਗੇ ਅਤੇ ਫਿਰ ਉਹ ਤੋਂ ਬਾਅਦ ਵਰਕ ਚਾਲੂ ਹੋਊ।
ਠੀਕ ਹੈ।
ਪਹਿਲਾਂ ਧੰਨਵਾਦ ਤੁਹਾਡਾ। ਅੱਜ ਅਸੀਂ ਜਿਹੜੀ ਮੀਟਿੰਗ ਰੱਖੀ ਹੈ, ਅਸੀਂ ਵਿਲੇਜ ਕਮੇਟੀਆਂ ਵਾਸਤੇ ਰੱਖੀ ਹੈ। ਇਹਦੇ ਵਿੱਚ ਸਾਡੇ ਬਲਾਕ ਪ੍ਰਧਾਨ ਅਤੇ ਹਲਕਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਅਤੇ ਸਾਡੇ ਸਟੇਟ ਸੈਕਟਰੀ ਸਾਰੇ ਇਹਦੇ ਵਿੱਚ ਮੀਟਿੰਗ 'ਚ ਹਾਜ਼ਰ ਹੋਏ ਨੇ। ਅਤੇ ਅਸੀਂ ਵਿਲੇਜ ਕਮੇਟੀਆਂ ਜਿਹੜੀਆਂ ਬਣਾਉਣੀਆਂ, ਜਿਹੜੀਆਂ ਪਾਰਟੀ ਦੀ ਮਜ਼ਬੂਤੀ ਲਈ, ਅੱਗੇ ਕਿਸਾਨਾਂ ਦੇ ਫਾਇਦੇ ਲਈ ਜਾਂ ਪਿੰਡਾਂ ਦੀਆਂ ਸਹੂਲਤਾਂ ਲਈ।
ਸਰ, ਜਿੱਦਾਂ ਕਿ ਕਿਸਾਨਾਂ ਦੀ ਸਹੂਲਤਾਂ ਲਈ ਜੇ ਪਿੱਛੇ ਜਿਹੇ ਹੜ੍ਹ ਪੀੜਤਾਂ ਲਈ ਜੋ ਬਹੁਤ ਹੜ੍ਹ ਆਏ ਨੇ, ਉਹਨਾਂ ਲਈ ਵੀ ਕੁਛ ਨਾਲ ਕੀਤਾ ਜਾਏਗਾ ਜੀ?
ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸੀਐਮ ਪੰਜਾਬ ਜੀ ਦਾ, ਜਿਨ੍ਹਾਂ ਨੇ ਪਹਿਲੀ ਵਾਰ ਹੋਇਆ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਖਰਾਬੇ ਦਾ ਪੈਸੇ ਨੇ ਉਹ ਨਾਲ ਦੀ ਨਾਲ ਪਾਏ ਨੇ ਅਤੇ ਪਾਏ ਵੀ 20,000 ਰੁਪਇਆ ਪ੍ਰਤੀ ਏਕੜ ਨੇ।
ਇਹ ਪਹਿਲੇ ਹਿੰਦੁਸਤਾਨ 'ਚ ਪਹਿਲੀ ਵਾਰ ਹੈ ਵੀ ਜਿੱਥੇ 20,000 ਰੁਪਏ ਪ੍ਰਤੀ ਏਕੜ ਮਿਲਦਾ। ਇਹ ਤਾਂ ਪਾਏ ਨੇ ਕਿਉਂਕਿ ਮਾਨ ਸਾਹਿਬ ਨੂੰ ਪਤਾ ਹੈ ਮੈਂ ਖੇਤੀ ਕਰਦਾ ਬੰਦਾ ਆਇਆ, ਕਿਸਾਨਾਂ ਦੀ ਸਮੱਸਿਆ ਕੀ ਹੈ।
ਸਰ, ਇਹ ਲੱਗਦਾ ਤਕਰੀਬਨ ਜਿਹੜਾ ਹੁਣ ਬਹੁਤ ਸਾਰੇ ਲੋਕ ਜ਼ਮੀਨਾਂ ਵੇਚ ਕੇ ਉੱਥੇ ਕਲੋਨੀਆਂ ਬਣ ਰਹੀਆਂ ਨੇ, ਇਹ ਆਉਣ ਵਾਲੀ ਖੇਤੀ ਦਾ ਕੰਮ ਵਧੇਗਾ ਫਿਰ?
ਜਿੱਥੇ ਡਿਵੈਲਪਮੈਂਟ ਹੋਣੀ ਹੈ, ਕਲੋਨੀਆਂ ਦੇਖੋ ਰਹਿਣ ਵਾਸਤੇ ਵੀ ਥਾਂ ਚਾਹੀਦੇ ਨੇ, ਤੇ ਪਰ ਖੇਤੀ ਦਾ ਨਾਲ ਦੀ ਨਾਲ ਖੇਤੀ ਦੀਆਂ ਫਸਲਾਂ ਬਦਲ ਰਹੀਆਂ ਨੇ ਨਾਲ ਦੀ ਨਾਲ। ਜਿਵੇਂ ਪਹਿਲਾਂ ਹੋਰ ਫਸਲਾਂ ਸੀ, ਫਿਰ ਹੋਰ ਆ ਗਈਆਂ, ਹੁਣ ਹੋਰ ਆ ਰਹੀਆਂ ਨੇ ਅੱਗੇ। ਜਿਵੇਂ ਨੈਟ ਹਾਊਸ, ਪੋਲੀ ਹਾਊਸ ਦੇ ਵਿੱਚ ਖੇਤੀ ਹੋਣੀ ਹੈ, ਅੱਗੇ ਜਾ ਕੇ ਡਰਿਪ 'ਤੇ ਖੇਤੀ ਹੋਣੀ ਹੈ, ਨਵੀਂ ਤਕਨੀਕ ਨਾਲ ਖੇਤੀ ਹੋਣੀ ਹੈ।
ਇਹ ਨਵੀਂ ਤਕਨੀਕ ਦੀ ਹੋਰ ਕਿਹੜੀ ਖੇਤੀ ਹੋ ਰਹੀ ਹੈ ਨਵੀਂ?
ਨਵੀਂ ਤਕਨੀਕ ਤੇ ਸਬਜ਼ੀਆਂ ਵਾਲੀ ਖੇਤੀ ਆ, ਸਟ੍ਰਾਬੇਰੀ ਦੀ ਖੇਤੀ ਹੈ, ਜਿਵੇਂ ਦੂਜੀਆਂ ਫਸਲਾਂ, ਮੇਨ ਫਸਲਾਂ ਦੀ ਖੇਤੀ ਆ, ਪਨੀਰੀਆਂ ਦੀ ਖੇਤੀ, ਜਿਹੜੇ ਲੋਕ ਪਨੀਰੀਆਂ ਦਾ ਕੰਮ ਕਰਦੇ ਨੇ ਉਹਨਾਂ ਲਈ ਹੈਗਾ।
ਠੀਕ ਹੈ। ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਮੀਟਿੰਗ ਕੀਤੀ ਗਈ ਹੈ?
ਕੋਈ ਅੱਜ ਮੀਟਿੰਗ ਹੈ ਜੀ ਕਿਸਾਨ ਪੰਜਾਬ ਦੇ ਕਿਸਾਨ ਵਿੰਗ ਦੀ, ਬਲਾਕ ਪ੍ਰਧਾਨਾਂ ਦੀ, ਸਾਡੇ ਪ੍ਰਧਾਨ ਜੀ ਸੀਨੀਅਰ ਗੁਰਜੀਤ ਗਿੱਲ ਜੀ, ਸਾਡੇ ਪ੍ਰਧਾਨ ਜੀ ਚੇਅਰਮੈਨ ਮੰਡੀ ਬੋਰਡ ਦੇ, ਇਹਨਾਂ ਨੇ ਜੋ ਕਿ ਸਾਰੇ ਸੁਝਾਅ ਦਿੱਤੇ ਕਿਸਾਨ ਵਿੰਗ ਨੂੰ, ਜੋ ਕਿ ਭਗਵੰਤ ਮਾਨ ਸਰਕਾਰ ਵੱਲੋਂ ਪਾਣੀ, ਬਿਜਲੀ, ਜੋ ਕਿ ਸਾਰੀਆਂ ਸਹੂਲਤਾਂ ਕਿਸਾਨਾਂ ਦੇ ਹੱਕ 'ਚ ਪ੍ਰੋਵਾਈਡ ਕੀਤੀਆਂ। ਇੰਨੇ ਹੀ ਕਿਸਾਨ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਜਾਗਰਤ ਹੋਣ, ਆਪਣੇ ਇਲਾਕਿਆਂ ਦੇ ਵਿੱਚ ਕਮੇਟੀਆਂ ਬਣਾ ਕੇ ਤੇ ਜੋ ਇਹਨਾਂ ਦੇ ਨਾਲ ਸਹਿਯੋਗ ਕੰਧੇ ਨਾਲ ਕੰਧਾ ਲਾ ਕੇ ਖੜ੍ਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।